ਮੰਤਰੀ ਦਾ ਸਾਸਰੀ ਦਾ ਪੁੱਤਰ ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਭਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ ਹਾਂ ਹਾਂ ਇਹ ਸਿਰਫ ਕੋਲ ਝੂਠੀ ਗੱਲ ਹੈ ਨਾ ਪੁਲਸ ਵਾਲਿਆਂ ਨੇ ਟੌਰਚਰ ਕਰਕੇ ਨਾ ਇਹ ਕੋਟਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਕਤ ਕਰਾਏ ਸੀ ਥਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਵਾ ਕਾਰਸਤਾ ਦੇ ਉਹਨਾਂ ਨੇ ਸਾਈਨ ਕਰਾਏ ਜੀ ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਰਜੀਤ ਸਿੰਘ ਹਾਂ ਉਹਨਦੇ ਵੀ ਸਾਈਨ ਕਰਾਏ ਸੀ ਤੇ ਉਹਨਦੇ ਤੇ ਵੀ ਲੀਆਮ ਨੇ ਇਹ ਹੀ ਲਾਇਆ ਹੈ ਉਹ ਵੀ ਆ ਚਾਲਦਾ ਪਿਆਰ ਦੀ ਹਾਂ ਇਹ ਕੋਈ ਟੈਨਸ਼ਨ ਲੀਦੀ ਲੋੜ ਨਹੀਂ ਇਹਨਾਂ ਨੇ ਚਾਚੇ ਤੇ ਵੀ ਲੀਆਮ ਲਾਏ ਨੇ ਹਾਂ ਹਾਂ ਟੈਨਸ਼ਨ ਪਤਾ ਆਉਂਦੀ ਅਸੀਂ ਆਖਾ ਕਰੇ ਕਿ ਭਿਓਨੇ ਨਾਲ ਆ ਟੈਨਸ਼ਨ ਤਾਂ ਆਉਂਦੀ ਪੈਨਾ ਖੜ ਕੀ ਹੁਣ ਪੀ ਤੋਫਾ ਤੋਂ ਨਾਮ ਤੜਿਆਣੇ ਵੀ ਹੋਰ ਕੀ ਬਹੁਤ ਕੋਈ ਕੰਪਨੀ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਇਹ ਜਿਹੜੀ ਜਿਮਣੀ ਚੋਂ ਤਰਨਤਰ ਵਾਲੀ ਆਪਣੀ ਤਰਨਤਰ ਵਾਲੀ ਹੁਣ ਹਾਂ ਹਾਂ ਠੀਕ ਆ ਜਿਹੜੀ ਜਿਮਣੀ ਚੋਂ ਤਰਨਤਰ ਵਾਲੀ ਹੁੰਦੇ ਕਰਕੇ ਵੀ ਕਰਦੇ ਨੇ ਤੇ ਪਰ ਮਾਝੇ ਵਾਲਿਆਂ ਨੇ ਹਾਂ ਹਾਂ ਗੁਰੂ ਨੇ ਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ ਹਾਂ ਜਿਉਂ ਹੀ ਨਹੀਂ ਮਾਝੇ ਵਾਲੇ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟੀ ਖੜਦੇ ਹੁੰਦੇ ਨੇ ਧੱਕੇ ਵਾਲੇ ਹਾਂ ਕਿਹੜਾ ਕੋਈ ਧੱਕਾ ਕਰਦਾ ਈ ਜਾਂਦੇ ਨੇ ਜਦੋਂ ਧੱਕਾ ਕਰਦੇ ਨੇ ਤਾਂ ਫਿਰ ਦੁਨੀਆਂ ਨੂੰ ਪਤਾ ਹੀ ਆ ਸਾਰੀ ਨੂੰ ਕਿ ਇਹ ਧੱਕਾ ਹੀ ਕੀਤਾ ਆ ਨਾ ਆਹ ਵਾਲਿਆਂ ਨੇ ਮਾਤਾ ਜਿੰਨੂ ਭਾਈ ਸਾਹਿਬ ਨੇ ਥਾਪੜਾ ਦਿੱਤਾ ਉਹਨੇ ਜਾਣਾ ਕਿੱਥੋਂ ਤੋਂ ਹਾਂ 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 ਦੇ ਨੰਬਰ ਤੇ ਪਹੁੰਚ ਸਾਬ ਜੀ ਮਾਤਾ ਬੜਕ ਤੇ ਭਾਈ ਸਾਹਿਬ ਦੀ ਚੜ੍ਹਤ ਤੋਂ ਸਰਕਾਰ ਪਿਆਬ ਡਰਦੀ ਏ ਉਹ ਮੰਗ ਮੰਡਰਦਾ ਭਾਈ ਸਾਹਿਬ ਤੋਂ ਐਵੇਂ ਐਵੇਂ ਆ ਵੀ ਇਹਨਾਂ ਨੂੰ ਇਹ ਵੀ ਕਦੇ ਇਹ ਨਾਲ ਅੱਗੇ ਆ ਜਾਣਾ ਸਿਆਪਾ ਤਾਂ ਆ ਸਾਰੇ ਆ ਜਾਣਾ ਤੇ ਕੋਈ ਚੰਮੀ ਇੱਥੇ ਨੇ ਕੱਲੀ ਇੰਨਾ ਨਹੀਂ ਆਉਣਾ ਤੇ ਸਾਰੇ ਆਉਣਾ ਇੱਥੇ ਮੈਂ ਕਲੀਅਰ ਆਨੇ ਵੀ ਐਮ ਐਲ ਏ ਬਣਨਾ ਹੈ ਇਹ ਸਾਰਿਆਂ ਨੇ ਆਉਣਾ ਸੰਗੂ ਪਤਾ ਹੈ ਕਿ ਨਾ ਕਿੰਨਾ ਗੰਦ ਪਾਇਆ ਆ ਹਾਂ ਇਹ ਤਾਂ ਫਿਰ ਆਇਆ ਪੀ ਇਹ ਜਿਹੜੀ ਨਾ ਨਜੇ ਪੱਤੇ ਵਾਲੀ ਭਾਈ ਸਾਹਿਬ ਤੇ ਲਿਜਾਮ ਲਾਉਂਦੇ ਨੇ ਇੱਕ ਕੁੜੀਆਂ ਵਾਲੀ ਵੀ ਚਲਾਈ ਹੋਈ ਨੇ ਕਿ ਭਾਈ ਸਾਹਿਬ ਕੁੜੀਆਂ ਦੀ ਗੱਲ ਆ ਉਹ ਵੀ ਲਿਜਾਮ ਲਾਉਂਦੇ ਕਦਾਰ ਖੁਸ਼ੀ ਕਰਦੇ ਭਾਈ ਸਾਹਿਬ ਇਹ ਹੈ ਨਾ ਉਹਨਾਂ ਨੂੰ ਉਹਨਾਂ ਨੂੰ ਹੋਰ ਤੇ ਕੁਛ ਲੱਭਾ ਨਹੀਂ ਤਾਂ ਉਹਨਾਂ ਨੇ ਇਹੋ ਹੀ ਛਿੱਟੇ ਮਾਰਨੇ ਨੇ ਹੋਰ ਉਹਨਾਂ ਕੀ ਕਰਨਾ ਸੋਰ ਤਾਂ ਉਹਨਾਂ ਨੂੰ ਕੁਛ ਲੱਭਾ ਨਹੀਂ ਹਾਂ ਇਹ 307 ਲੈਣਾ ਆਪਣਾ ਪਰਚਾ ਹੀ ਹੁੰਦਾ ਇਹਨਾਂ ਚਲਾਨ ਪੇਸ਼ ਕੀਤਾ ਤੋਂ ਹੁੰਦੇ ਜਿਨਾਂ ਲਿਖੇ ਸੀ ਮੈਨੂੰ ਤੇ ਇੱਕ ਤਰ੍ਹਾਂ ਹੋਣਾ ਜੇ ਕਲਵੰਤ ਵਿਚਾਰਾ ਅੱਜ ਗੱਲਾਂ ਕਰਦਾ ਹੀ ਕਹਿੰਦੇ ਪਤਾ ਨਹੀਂ ਮੇਰਾ ਇਹਨਾਂ ਨੇ ਕੀ ਕੱਢ ਕੇ ਜੇ ਲਿਆਉਣਾ ਹੈ ਜਾਨੀ ਠੀਕ ਆ ਆਹੋ ਇਹ ਰੌਲਾ ਹੈ ਕਿੰਦੀ ਕੋਈ ਐਡੀ ਟੈਂਸ਼ਨ ਲੈਣ ਦੀ ਲੋੜ ਨਹੀਂ ਗਈ ਇਹ ਸਰਕਾਰਾਂ ਐਵੇਂ ਕਰਦੀਆਂ ਹੁੰਦੀਆਂ ਤੇ ਇਹ ਕਿੰਨਾ ਚਿਹਰੇ ਇਹ ਰੋਪਾ ਕਰੇ 27 ਜੀ ਸਰਕਾਰ ਪਾਣੀ ਦੀ ਬੰਨੀ ਰਹਿ ਗਿਆ 1.5 ਸਾਲ ਤੇ ਪਾਰਨਾ ਚਾਹੁੰਦੇ ਨੇ ਇਸ ਲੋਕਾਂ ਨੂੰ ਆਪਣੇ ਪਾਰਨਾ ਚਾਹੁੰਦੇ ਚ ਜਿੰਮੇਦਾਰਾਂ ਨੂੰ ਪੇ ਪਾਟਣ ਹੋਰੇ ਥੇ ਨਾ ਕੀ ਕਰਨਾ ਉਹ 1.5 ਸਾਲ ਰਹਿ ਗਿਆ 1.5 ਸਾਲ ਜਿੱਥੇ ਮਰਜ਼ੀ ਭੱਜ ਲੈਣ ਝੰਡੇ ਤੇ ਭਾਈ ਸਾਹਬ ਦੇ 27 ਜੀ ਗਡੀਚਣੇ ਨੇ ਠੀਕ ਹੈ ਮੈਂ ਤੇ ਅਸੀ ਜਿਵੇਂ ਕਹਿੰਦੇ ਮੰਤਰੀ ਹਰੀ ਇਹ ਤੂੰਸ ਮੈਨੂੰ ਵੀ ਕਹਿੰਦੇ ਸੀ ਉੱਥੇ ਵੀ ਕਹਿੰਦੇ ਸੀ ਇਹ ਮਾਜਮ ਕਿ ਤੂੰ ਹੀ ਭਾਈ ਸਾਹਿਬ ਤੋਂ ਅਟਡ ਹੋ ਜੋ ਭਾਈ ਸਾਹਿਬ ਦਾ ਸਾੜਾ ਛੱਡ ਦਿਓ ਹੌਂ ਕਰ ਦਿਓ ਮੈਂ ਕੋਈ ਗੱਲ ਕਹੀ ਮੈਂ ਕਹਿਆ ਯਾਰ ਚੰਗੇ ਕੰਮ ਕਰਦਾ ਏ ਅਮਰ ਤੇ ਛਕਾਉਂਦਾ ਏ ਸੋ ਕੀ ਮਾੜੇ ਕੰਮ ਕਰਦਾ ਏ ਅਸੀਂ ਭਾਈ ਸਾਹਿਬ ਤੋਂ ਬਿਗੈਰ ਇੱਕ ਮਿੰਟ ਵੀ ਨਹੀਂ ਪਾਸੇ ਜਾਣਾ ਜਿਹੜੇ ਚੰਗੇ ਕੰਮ ਕਰਦੇ ਹੈ ਉਹਨਾਂ ਨਾਲ ਹੀ ਅਸੀਂ ਤੁਰਨਾ ਚੰਗਿਆਂ ਵਾਲੇ ਤੁਰਨਾ ਪੀ ਚੈਨਲ ਵਾਲੇ ਟੁਰਨਾਇ ਤੇ ਬਠੇਰੇ ਆਈ 76 ਖਾਦੇ ਆ 70 ਸਾਲ ਹੋ ਗਏ ਕੰਦੇ ਅਸੀਂ ਚੰਗੀ ਟੁਰਨਾ ਤੇ ਕੋਈ ਗੱਲ ਨਹੀਂ ਮੈਂ ਕਹਾ ਮਾਤਾ ਨੂੰ ਨਾ ਮੈਂ ਕੱਲ ਦਾ ਚਾਚਾ ਆਂਦਾ ਜੇ ਤੂੰ ਨਾ ਘਰੇ ਦੱਸ ਦੇ ਐਵੇਂ ਚੈਨਲ ਵਾਲੇ ਆੜਾ ਇੱਕ ਹੀ ਚੈਨਲ ਹੈਗਾ ਜੀ ਮੀਡੀਆ ਇਹ ਬਹੁਤ ਕੱਲ ਦੀ ਇਹਨੇ ਨਾ ਹਾਂ ਡੌਂਗੀ ਪਿੱਟੀ ਹੋਈ ਏ ਐਵੇਂ ਹਾਂ ਚੈਨਲ ਵਾਲੇ ਦੇ ਵਾਥੀ ਇਹੋ ਜਿਹੀ ਗੱਲ ਆ ਜੇ ਤਾਂ ਫਿਰ ਉਹ ਚੈਨਲ ਦੇ ਤੈਨੂੰ ਪਤਾ ਹੈ ਕਿ ਉਹ ਠੀਕੇ ਹੁਣ ਜਿਹੜਾ ਕੋਈ ਉਹਨਾਂ ਨੂੰ ਸਰਕਾਰਾਂ ਕਹਿ ਦਿੰਦੀਆਂ ਸਰਕਾਰਾਂ ਉਹਨਾਂ ਦੇ ਨਾਲ ਉਹਨਾਂ ਦੇ ਚੈਨਲਾਂ ਵਾਲੇ ਜਿਹੜੇ ਉਹਨਾਂ ਦੇ ਚੈਨਲ ਬੰਦ ਕਰ ਦਿੰਦੀਆਂ ਕਹਿੰਦੀਆਂ ਕਿ ਸਾਡੇ ਹੱਕ 'ਚ ਬੋਲੋ ਚੈਨਲ ਵਾਲਿਆਂ ਦਾ ਕਸੂਰ ਕੋਈ ਨਹੀਂ ਹਾਂ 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 ਠੀਕ ਹੈ ਵੀ ਹਾਂ ਚੈਨਲ ਵਾਲਿਆਂ ਨੂੰ ਕਹਿ ਦਿੰਦੇ ਕਿ ਨਹੀਂ ਤਾਂ ਤੁਹਾਡੇ ਪੇਜ ਬੰਦ ਕਰ ਦਿਆਂਗੇ ਕਰੋ ਐ ਇਹ ਬਹੁਤ ਸਰਕਾਰ ਜਿਹੜੀ ਹੈ ਨਾ ਹੁਣ ਇਸ ਟਾਈਮ ਤੇ ਇਹ ਰਹਿ ਗਿਆ ਡੇਟ ਨਾਲ ਤੇ ਇਹਨੂੰ ਇੱਕ ਇੱਕ ਸਾਡੀ ਕੁਰਸੀ ਹੋਣਾ ਹੈ ਨਾ ਭਾਈ ਸਾਹਿਬ ਨੇ ਦੀ ਇਹਨਾਂ ਦੀ ਕੁਰਸੀ 'ਤੇ ਹੱਥ ਪਾਇਆ ਹੈ ਹਾਂ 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 ਠੀਕ ਹੈ ਇੱਕ ਹੋਰ ਦੱਸਾਂ ਆ ਮਜੀਠੀਆ ਚਾਚਾ ਕਾ ਲਈ ਗੱਲਾਂ ਕਰਦੇ ਮਜੀਠੀਏ ਨੇ ਭਾਈ ਸਾਹਿਬ ਦੇ ਉਲਟ ਬੋਲਿਆ ਤੇ ਜੇਲ੍ਹ ਚ ਬੈਠਾ ਗਿਆ ਹਾਂ ਜਿਹੜਾ ਮਾਂ ਦਾ ਜਪੈਨ ਤਾਰਾ ਕੱਢ ਦਿੰਦਾ ਔਰੋਂ ਦਾ ਮੈਨੂੰ ਫੜਾ ਦਿਓ ਮੈਂ ਇਹ ਤੇ ਦੋ ਮਿੰਟਾਂ ਜੇ ਸਿੱਧਿਆ ਕਰਦਾਂਗਾ ਤੇ ਹੁਵਾਂ ਚੀਕਾ ਮਾਰਦਾ ਵੀ ਉਹ ਚੀਕਾ ਦੇ ਕੋਈ ਭਾਈ ਸਾਹਿਬ ਇੱਕ ਸਾਧ ਬੰਦਾ ਹੈ ਗੁਰੂ ਨੇ ਕਲਾਇਆ ਮਾਰ ਆਇਨੇ ਸਾਹ ਹਾਂ ਬੜੀਆ ਬਸ ਬੜਿਆ ਇੱਕ ਕੌਮ ਨੂੰ ਜਰਨੈਲ ਤੇ ਕਹਿੰਦੇ ਕਿ ਇਹਨੇ ਗਾਂ ਚਾ ਲੋਕਾਂ ਦੇ ਪੁੱਤ ਬਚਾਏਗਾ ਵਧੀਆ ਚੰਗੀ ਗੱਲ ਏ ਹਾਂ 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 ਹੋਰ ਨਸ਼ੇ ਤੋਂ ਅੰਤਰੇ ਅੰਨਸ਼ਿਆਂ ਲੈ ਮਰ ਜਾਣ ਕਿਤੇ ਰੱਬ ਕਰਕੇ ਅਸੀਂ ਟਾਣੇ ਆ ਪਈ ਨਸ਼ੇ ਅੰਤਰੇ ਲੈ ਕੇ ਬਹਿ ਕੇ ਪਿੰਡ ਚ ਕਿੰਨਾ ਚਿੱਕਾ ਵੇਚਦਾ ਮੈਂ ਉਹ ਤਾਂ ਬੁਢਾ ਦੱਸ ਕੇ ਗਿਆ ਵਾਧੂ ਵੇਚਦਾ ਪਿਆ ਵਾਧੂ ਹੋਰ ਨਹੀਂ ਤਰਮ ਘੋਟਾਲਿਆਂ ਨੂੰ ਦੇ ਦਾਂ ਘੋਟਾਲਿਆਂ ਨੂੰ ਹੁਣ ਬਾਕੀ ਵਾਲੇ ਦੀ ਕੀ ਮਾੜੀਦਾ ਉਹ ਤਾਂ ਵੋਟਾਂ ਨੂੰ ਤੇ ਸਾਰੇ ਆਂ ਦੇ ਮੈਂ ਬੰਦ ਕਰਾ ਦੇਵਾਂਗਾ ਮਗਰ ਉਹਨੇ ਨਾ ਕੋਈ ਕਰਦਾ ਹਾਂ ਮੈਂ ਪੁਨਟੀ ਕੀ ਦਰਗਾਹ ਨੇ ਹੌਂਸਰ ਪੱਟੀ ਕੀ ਇੱਧਰ ਕੇ ਹਾਂ ਕੋਈ ਨਹੀਂ ਮਾਤਾ ਇਹ ਜਦੋਂ ਮੈਂ ਖੜਾ ਨਾ ਉੱਥੇ ਧਰਮ ਘੋੜਾ ਢਲਕੇ ਦਾ ਐਮ ਐਲ اے ਮੈਂ ਕਰਾਵਾਂਗਾ ਇਹ ਬੰਦ ਚਿੱਟਾ ਡਾਂਗਣਾ ਕੋ ਟੈਂਸ਼ਨ ਨਾਲ ਹੀ ਆਪਣੀ ਸਰਕਾਰ ਹਾ ਲੈ ਲੈਂਦੇ ਠੀਕ ਮੈਂ ਠੀਕ ਹੈ ਕੋਈ ਗੱਲ ਨਹੀਂ ਠੀਕ ਹੈ ਮਾਤਾ ਫਿਰ ਵਹਿਖਾਉਂਦਾ ਟੰਡਾ ਵਹਿ ਕੇ ਟਕਾਖਾ ਅਗਰ ਜਿੱਕੇ ਫਤੇ ਫਤੇ